ਸੰਗਤ ਜੀ, sakhi ਜਦ ਸ੍ਰੀ guru nanak dev ji ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ। ਇਹ ਗੱਲ ਸ੍ਰੀ guru nanak dev ji ਦੇ ਬਚਪਨ ਦੀ ਹੈ। ਉਸ ਸਮੇਂ ਉਹ ਸਿਰਫ ਨੌ ਸਾਲ ਦੇ ਸਨ ਤੇ ਉਹਨਾਂ ਵਿੱਚ ਰਿਵਾਜ ਸੀਗਾ ਕਿ ਉਸ ਉਮਰ ਦੇ ਜਿੰਨੇ ਵੀ ਹਿੰਦੂ ਬੱਚੇ ਹੁੰਦੇ ਸੀ, ਉਹਨਾਂ ਨੂੰ ਜਨੇਊ ਪਾਇਆ ਜਾਂਦਾ ਸੀ। ਉਸ ਦਿਨ ਸਾਰਾ ਪਿੰਡ ਇਸ ਰਸਮ ਲਈ ਇਕੱਠਾ ਹੋਇਆ ਤੇ ਪੰਡਤ ਜੀ ਜਨੇਊ ਲੈ ਆਏ। ਸੰਗਤ ਬੈਠੀ ਹੋਈ ਸੀ ਤੇ ਸ੍ਰੀ guru nanak dev ji ਵੀ ਸ਼ਾਂਤ ਚਿਹਰੇ ਨਾਲ ਬੈਠੇ ਹੋਏ ਸੀ। ਤੇ ਪੰਡਤ ਜੀ ਨੇ ਧਾਗਾ ਚੁੱਕਿਆ ਤੇ ਜਦ ਸ੍ਰੀ guru nanak dev ji ਦੇ ਗਲੇ ਵਿੱਚ ਪਾਉਣ ਲੱਗੇ ਤਾਂ ਨਾਨਕ ਜੀ ਨੇ ਹੌਲੇ ਜਿਹੇ ਹੱਥ ਰੱਖ ਕੇ ਪੁੱਛਿਆ ਕਿ ਪੰਡਤ ਜੀ, ਇਹ ਜਨੇਊ ਕਿਉਂ ਪਾਇਆ ਜਾਂਦਾ ਹੈ? ਤਾਂ ਪੰਡਤ ਜੀ ਨੇ ਕਿਹਾ ਕਿ ਬੇਟਾ, ਇਹ ਇੱਕ ਰਸਮ ਹੈ। ਜਨੇਊ ਤਾਂ ਪਾਇਆ ਜਾਂਦਾ ਹੈ ਤਾਂ ਕਿ ਇਨਸਾਨ ਚੰਗੇ ਕੰਮ ਕਰ ਸਕੇ, ਚੰਗਾ ਇਨਸਾਨ ਬਣ ਸਕੇ ਤੇ ਰੱਬ ਦੇ ਹੋਰ ਨੇੜੇ ਹੋ ਸਕੇ। ਸ਼੍ਰੀ guru nanak dev ji ਨੇ ਪੁੱਛਿਆ ਕਿ ਇਹ ਧਾਗਾ ਅੰਨ੍ਹੇ ਨੂੰ ਰਾਹ ਦਿਖਾ ਸਕਦਾ ਹੈ? ਕੀ ਇਹ ਭੁੱਖੇ ਨੂੰ ਰੋਟੀ ਦੇ ਸਕਦਾ ਹੈ? ਕੀ ਇਹ ਨੰਗੇ ਨੂੰ ਢੱਕ ਸਕਦਾ ਹੈ? ਜੇ ਇਹ ਕਿਸੇ ਲਈ ਕੁਝ ਕਰ ਨਹੀਂ ਸਕਦਾ, ਇਹ ਜਨੇਊ ਕਿਸ ਕੰਮ ਦਾ? ਸਾਰੀ ਸੰਗਤ ਚੁੱਪ। ਸ਼੍ਰੀ guru nanak dev ji ਨੇ ਮੁਸਕਰਾ ਕੇ ਕਿਹਾ ਕਿ ਮੈਂ ਅਜਿਹਾ ਜਨੇਊ ਨਹੀਂ ਨਹੀਂ ਪਾਉਂਦਾ ਜੋ ਸਿਰਫ ਧਾਗੇ ਦਾ ਹੋਵੇ। ਮੈਨੂੰ ਤਾਂ ਅਜਿਹਾ ਜਨੇਊ ਚਾਹੀਦਾ ਹੈ ਜੋ ਦਇਆ ਦੀ ਕਪਾਹ ਨਾਲ ਬਣਿਆ ਹੋਵੇ, ਸੰਤੋਖ ਦਾ ਸੂਤ ਹੋਵੇ, ਗਿਆਨ ਦੀ ਜਿਹਦੇ 'ਚ ਗੰਢ ਹੋਵੇ ਤੇ ਸੱਚ ਦੀ ਮੋਹਰ ਲੱਗੀ ਹੋਵੇ। ਫਿਰ ਸ਼੍ਰੀ guru nanak dev ji ਨੇ ਸ਼ਬਦ ਉਚਾਰੇ ਸੀ, ਦਇਆ ਕਪਾਹ ਸੰਤੋਖ ਸੂਤ, ਗਿਆਨ ਜਨੇਊ ਪਾਈ, ਇਹ ਜਨੇਊ ਜੀ ਕਹਈ ਤਾਂ ਭਏ ਗੁਰਮਤਿ ਪਾਈ। ਸਭ ਲੋਕ ਹੱਕੇ ਬੱਕੇ ਰਹਿ ਗਏ ਕਿ ਇੱਕ ਨੌ ਸਾਲ ਦੇ ਬੱਚੇ ਨੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਦਿੱਤਾ ਸੀ। ਸਿੱਖਿਆ, ਕੋਈ ਵੀ ਧਰਮ ਰਸਮਾਂ ਰਿਵਾਜਾਂ ਵਿੱਚ ਨਹੀਂ, ਸੱਚੀ ਨੀਤ, ਦਇਆ ਤੇ ਗਿਆਨ ਵਿੱਚ ਵਸਦਾ ਹੈ। ਸੰਗਤ ਜੀ, ਜੇ ਤੁਹਾਨੂੰ ਇਹ sakhi ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ sakhi ਕਿਵੇਂ ਦੀ ਲੱਗੀ ਹੈ।